ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚੈਨਲ ਪੰਜਾਬ ਫੋਰਕਾਸਟ ਤੇ ਸਵਾਗਤ ਕਰਦੇ ਹਾਂ ਅਸੀਂ। ਤੁਸੀਂ ਸਾਡੇ ਚੈਨਲ ਤੇ ਫਿਰ ਤੋਂ ਜੁੜ ਗਏ ਹੋ ਤੇ ਅੱਜ ਅਸੀਂ ਗੱਲ ਕਰਦੇ ਹਾਂ ਅੱਜ ਕੱਲ੍ਹ ਜੋ ਕਿ ਰੁੱਖਾਂ ਦੀ ਕਟਾਈ ਹੋ ਰਹੀ ਹੈ, ਉਸ ਬਾਰੇ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਦੇਵੇ ਤੇ ਤੁਹਾਨੂੰ ਪਰਮਾਤਮਾ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਤੇ ਅੱਜ ਅਸੀਂ ਗੱਲ ਪਹਿਲਾਂ ਗੱਲ ਕਰੀਏ ਕਿ ਰੁੱਖ ਇੱਕ ਅਜਿਹੇ ਜੋ ਕਿ ਜੋ ਵੀ ਰੱਬ ਦੇ ਇੱਕ ਅਜਿਹੇ ਜੋ ਕਿ ਕਿਸਮ ਦੇ ਬਣਾਏ ਹੋਏ ਯੰਤਰ ਨੇ, ਜੋ ਸਾਨੂੰ ਸਾਹ ਅੰਦਰ ਜੋ ਕਿ ਸਾਡੇ ਕੋਈ ਵੀ ਬਿਮਾਰੀਆਂ ਨੇ ਉਹਨਾਂ ਨੂੰ ਜੋ ਕਿ ਦੂਰ ਕਰਨ ਵਿੱਚ ਸਾਡੀ ਸਹਾਇਤਾ ਕਰ ਕਰਦੇ ਨੇ, ਕਿਉਂਕਿ ਜੋ ਕਿ ਰੁੱਖਾਂ ਵਿੱਚ ਇੱਕ ਅਜਿਹੇ ਜੋ ਕਿ ਤੱਤ ਹੁੰਦੇ ਨੇ ਜੋ ਸਾਡੇ ਅੰਦਰ ਕਈ ਤਰ੍ਹਾਂ ਦੀ ਬਿਮਾਰੀਆਂ ਨੂੰ ਲੜਨ ਵਿੱਚ ਸਾਡੇ ਜੋ ਕਿ ਰੋਕਦੇ ਨੇ। ਜਿਵੇਂ ਕੋਈ ਬਿਮਾਰੀ ਹੋ ਗਈ ਉਸਨੂੰ ਜੋ ਕਿ ਜਦੋਂ ਅਸੀਂ ਤਾਜ਼ੀ ਹਵਾ ਵਿੱਚ ਜਾਂਦੇ ਤਾਂ ਅਸੀਂ ਸਾਹ ਲੈਂਦੇ ਹਾਂ, ਤਾਂ ਸਾਡੇ ਅੰਦਰ ਕੋਈ ਵੀ ਜੋ ਕਿ ਹਾਨੀਕਾਰਕ ਕੀਟਾਣੂ ਹੁੰਦੇ ਨੇ ਉਹ ਦੂਰ ਹੋ ਜਾਂਦੇ ਨੇ ਅਤੇ ਸਾਨੂੰ ਬਿਮਾਰੀਆਂ ਤੋਂ ਜੋ ਕਿ ਰਾਹਤ ਮਿਲ ਜਾਂਦੀ ਹੈ। ਸਾਨੂੰ ਰੁੱਖਾਂ ਨੂੰ ਕਟਾਉਣਾ ਕਟਾਉਣਾ ਨਹੀਂ ਚਾਹੀਦਾ। ਅੱਜ ਜੋ ਕਿ ਲਗਭਗ ਹਰ ਇੱਕ ਮਨੁੱਖ ਰੁੱਖਾਂ ਨੂੰ ਕੱਟ ਰਿਹਾ, ਪਰੰਤੂ ਹੁਣ ਜੋ ਕਿ ਲੋਕਾਂ ਵਿੱਚ ਸੁਧਾਰ ਹੋ ਰਿਹਾ, ਲੋਕ ਰੁੱਖ ਲਗਾਉਣਾ ਸ਼ੁਰੂ ਕਰ ਦਿੱਤੇ ਨੇ। ਅੱਜ ਮੈਂ ਮੁੱਲਾਂਪੁਰ ਵਿਖੇ ਗਿਆ ਸੀ, ਉੱਥੇ ਦੇਖਿਆ ਸੀ ਕਿ ਲੋਕਾਂ ਨੇ ਰੁੱਖ ਲਗਾਉਣੇ ਸ਼ੁਰੂ ਕਰ ਦਿੱਤੇ ਨੇ, ਜੋ ਕਿ ਬਹੁਤ ਵਧੀਆ ਗੱਲ ਹੈ। ਸਾਨੂੰ ਵੀ ਵੱਧ ਤੋਂ ਵੱਧ ਰੁੱਖ ਲਗਵਾਉਣੇ ਚਾਹੀਦੇ ਨੇ। ਕੱਲ੍ਹ ਇੱਕ ਵੀਡੀਓ ਸਾਹਮਣੇ ਆਈ ਸੀ ਕਿ ਕਿਸੇ, ਮੈਂ ਸ਼ਹਿਰ ਦਾ ਨਾਮ ਭੁੱਲ ਗਿਆ, ਉੱਥੇ ਜੋ ਕਿ ਇੱਕ ਜੋ ਕਿ ਜੋ ਸਾਡਾ ਇਹ ਦਿੱਲੀ ਜੰਮੂ ਕਟੜਾ ਹਾਈਵੇ ਹੈ, ਉਹ ਉਹਦੇ ਬਣਨ ਵਿੱਚ ਜੋ ਕਿ ਇੱਕ ਰੁੱਖ ਜੋ ਕਿ ਦਿੱਕਤ ਬਣ ਰਿਹਾ ਸੀ, ਪਰੰਤੂ ਉਸ ਇੱਕ ਜੋ ਕਿ ਬਜ਼ੁਰਗ ਇਨਸਾਨ ਨੇ ਉਸ ਰੁੱਖਾਂ ਨੂੰ ਕੱਟਣ ਦੀ ਬਜਾਏ ਕਿਹਾ ਕਿ ਮੇਰਾ ਜੋ ਕਿ ਘਰ ਤੋੜ ਦਿਓ, ਪਰੰਤੂ ਇਸ ਰੁੱਖ ਨੂੰ ਨਾ ਕੱਟੋ। ਉਸਨੇ ਉਹ ਜਿੱਦ ਫੜ ਲਈ। ਤੁਸੀਂ ਦੇਖ ਸਕਦੇ ਹੋ ਕਿੰਨਾ ਜੋ ਕਿ ਲੋਕ ਅੱਜ ਕੱਲ੍ਹ ਰੁੱਖ ਨੂੰ ਪਿਆਰ ਕਰ ਰਹੇ ਨੇ, ਪਰੰਤੂ ਕਈ ਲੋਕ ਰੁੱਖਾਂ ਨਾਲ ਦੁਰਵਿਵਹਾਰ ਕਰਦੇ ਨੇ, ਜੋ ਕਿ ਸਾਨੂੰ ਬਹੁਤ ਮਾੜੀ ਗੱਲ ਲੱਗਦੀ ਹੈ। ਹਮੇਸ਼ਾ ਰੁੱਖਾਂ ਨਾਲ ਪਿਆਰ ਕਰੋ। ਰੁੱਖ ਸਾਡੇ ਜੋ ਕਿ ਸਾਡੇ ਅੰਦਰ ਬਹੁਤ ਜੋ ਕਿ ਚੀਜ਼ਾਂ ਨੂੰ ਖੁਸ਼ਹਾਲ ਰੱਖਦੇ ਨੇ। ਸਾਡੇ ਜੋ ਕਿ ਰੁੱਖਾਂ ਦੇ ਕਰਕੇ ਜੋ ਕਿ ਬਾਰਿਸ਼ਾਂ ਹੁੰਦੀਆਂ ਨੇ। ਸੋ ਰੁੱਖਾਂ ਨੂੰ ਜੇਕਰ ਅਸੀਂ ਦੇਖ ਦੂਰੋਂ ਦੇਖਦੇ ਹਾਂ ਤਾਂ ਸਾਡੇ ਅੰਦਰ ਨਿਗਾਹ ਹੈ ਉਹ ਵੀ ਜੋ ਕਿ ਵੱਧ ਜਾਂਦੀ ਹੈ, ਕਿਉਂਕਿ ਹਰਿਆਵਲੀ ਇੰਨੀ ਜ਼ਿਆਦਾ ਖੂਬਸੂਰਤ ਹੁੰਦੀ ਹੈ ਕਿ ਉਸ ਦਾ ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਸੋ ਵੱਧ ਤੋਂ ਵੱਧ ਰੁੱਖ ਲਗਾਓ ਅਤੇ ਦੇਸ਼ ਨੂੰ ਜੋ ਕਿ ਆਉਣ ਵਾਲੇ ਬਿਮਾਰੀਆਂ ਨੂੰ ਬਚਾਓ। ਧੰਨਵਾਦ।